ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਅਹ ਕੀ ਘਟਨਾ ਵਾਪਰੀ ਉਰੇ?
ਮੇਰੀ ਸਿਸਟਰ ਹੈ ਜੀ, ਇੱਥੇ ਵਿਆਹੀ ਹੋਈ ਹੈਗੀ ਆਪਣੇ ਅ, ਕਿਹੜਾ ਪਿੰਡ ਆ? ਹਿਰਦੇਪੁਰ।
ਹਾਂਜੀ।
ਤੇ ਇੱਥੋਂ ਜੌਬ ਕਰਦੀ ਹੈਗੀ ਆਪਣਾ ਥਾਪਰ ਚ, ਨਾਈਟ ਡਿਊਟੀ ਹੁੰਦੀ ਆ ਉਹਦੀ ਤੇ ਨਾਈਟ ਡਿਊਟੀ ਜਾਰੀ ਸੀਗੀ।
ਅੱਛਾ।
ਪਤਾ ਨਹੀਂ ਹੁਣ ਇਹ ਥਾਰ ਵਾਲਿਆਂ ਨੇ ਡਰਿੰਕ ਕੀਤੀ ਹੋਈ ਸੀ।
ਹਾਂ।
ਪਹਿਲਾਂ ਤਾਂ ਕਿਸੇ ਪ- ਦੋ ਜਣਿਆਂ ਨੂੰ ਪਹਿਲਾਂ ਪੂਰਾ ਕਰਕੇ ਆਏ, ਮਾਰ ਕੇ ਆਏ, ਐਕਸੀਡੈਂਟ ਕਰਕੇ ਆਏ ਦੋ ਜਣਿਆਂ ਨੂੰ। ਉਹਨਾਂ ਚ ਇੱਕ ਜਣਾ ਮੇਰੇ ਖਿਆਲ ਐਕਸਪਾਇਰ ਹੋ ਗਿਆ, ਸਾਨੂੰ ਖਬਰ ਆਈ ਆ। ਇੱਕ ਦੀ ਲੱਤ ਬਹੁਤ ਜ਼ਿਆਦਾ ਕ੍ਰਸ਼ ਹੋਈ ਆ।
ਹੂੰ,
ਉਸ ਤੋਂ ਬਾਅਦ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਰੋਂਗ ਸਾਈਡ ਜਾ ਕੇ ਇਹਨਾਂ ਨੇ ਮੇਰੀ ਸਿਸਟਰ ਨੂੰ ਲਪੇਟ ਲਿਆ।
ਹੂੰ
ਉਸ ਸਿਸਟਰ ਦੀ ਜਿਹੜੀ ਸਕੂਟੀ ਆ, ਉਹਦੇ ਉੱਪਰ ਗੱਡੀ ਚੜ ਗਈ, ਸਿਸਟਰ ਵੀ ਗੱਡੀ ਦੇ ਨੀਚੇ ਆ ਗਈ ਪੂਰੀ ਤਰ੍ਹਾਂ।
ਅੱਛਾ।
ਯਾਨੀ ਕਿ ਕੁੜੀ ਦਾ ਐਸਾ ਬੁਰਾ ਹਾਲ ਸੀਗਾ, ਨਾ ਤਾਂ ਪਿੰਡੇ ਦੇ ਕੋਈ ਕੱਪੜਾ ਛੱਡਿਆ ਗੱਡੀ ਨੇ।
ਤੇ ਗੱਡੀ ਜਿਹੜੀ ਹੈਗੀ ਹੈ, ਫੜੀ ਕਿੱਥੋਂ ਹੈ ਤੁਸੀਂ? ਕਿਵੇਂ ਕੰਟਰੋਲ ਕਿਵੇਂ?
ਇਹ ਪੁਲਿਸ ਵਾਲਿਆਂ ਨੇ ਉੱਥੋਂ ਇਹ ਰੁਕ ਗਏ ਵੀ ਕਿਉਂਕਿ ਨੀਚੇ ਨਾ ਸਕੂਟ ਸਕੂਟਰੀ ਨੀਚੇ ਫਸ ਗਈ।
ਅੱਛਾ।
ਜਿਸ ਕਰਕੇ ਗੱਡੀ ਆਪ ਰੁਕੀ ਆ।
ਉੱਥੇ- ਉੱਥੇ ਰੁਕੀ?
ਹਾਂ।
ਅੱਛਾ।
ਗੱਡੀ ਦਾ ਟਾਇਰ ਫਟ ਗਿਆ ਤੇ ਸਕੂਟਰੀ ਰੁਕ ਗਈ, ਦੋਨੋਂ ਏਅਰ ਬੈਗ ਖੁੱਲੇ ਹੋਏ ਨੇ।
ਬੰਦੇ ਨਸ਼ੇ 'ਚ ਸੀ?
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵਾਲੇ ਦੇਖੋ ਹਾਲੇ ਤੱਕ ਕੋਈ ਕਾਰਵਾਈ ਨਹੀਂ। ਬੰਦੇ ਫੜੇ ਹੋਏ ਆ, ਅੰਦਰ ਹੈਗਾ ਬੰਦਾ ਇੱਕ ਤੇ ਬੰਦੇ ਦੋ ਸੀਗੇ ਅੰਦਰ, ਇਸ ਟਾਈਮ ਇੱਕ ਹੈ।
ਅੱਛਾ, ਦੂਜਾ ਕਿੱਥੇ ਹੈ ਬੰਦਾ?
ਹੁਣ ਇਹ ਪੁਲਿਸ ਵਾਲੇ ਦੱਸ ਸਕਦੇ ਨੇ।
ਤੇ ਬਾਈ ਜੀ, ਬੰਦੇ ਨੇ ਨਸ਼ੇ ਕਰੇ ਪਏ ਸੀ, ਨਸ਼ੇ ਦੀ?
ਅਸੀਂ ਕਹਿ ਰਹੇ ਜੀ ਹਾਂ, ਡਰਿ- ਜਿਹੜੇ ਬੰਦੇ ਮੌਕੇ ਤੇ ਮੌਜੂਦ ਸੀਗੇ, ਕਈਆਂ ਨੇ ਦੱਸਿਆ ਵੀ ਡਰਿੰਕ ਕੀਤੀ ਹੋਈ ਸੀ ਪੂਰੀ, ਕਿਉਂਕਿ ਤਾਂ ਹੀ ਦੋ ਕੇਸ ਕੀਤੇ ਇਹਨਾਂ ਨੇ, ਦੋ ਐਕਸੀਡੈਂਟ ਕੀਤੇ ਨੇ। ਪਹਿਲਾ ਕਰਕੇ ਰੁਕੇ ਨਹੀਂ, ਪਹਿਲਾ ਐਕਸੀਡੈਂਟ ਪਹਿਲਾ ਐਕਸੀਡੈਂਟ ਕਰਕੇ ਰੁਕੇ ਨਹੀਂ, ਫਿਰ ਦੂਜਾ ਕਰਿਆ, ਉਦੋਂ ਜਦੋਂ ਮਜਬੂਰੀ 'ਚ ਰੁਕੇ ਨਹੀਂ, ਅੱਗੇ ਕਿਤੇ ਨੂੰ ਹੋਰ ਵੀ ਮਾਰਦੇ ਇਹ।
ਹੂੰ
ਹੁਣ ਗੱਲ ਇਹ ਹੈ ਕਿ ਜਦੋਂ ਦੇ ਫੜੇ ਹੋਏ ਆ, ਦੋ ਘੰਟੇ ਤੋਂ ਉੱਪਰ ਹੋ ਗਿਆ, ਹਾਲੇ ਤੱਕ ਪੁਲਿਸ ਵਾਲੇ ਉਹਨੂੰ ਮੈਡੀਕਲ ਕਰਾਉਣ ਵਾਸਤੇ ਕਿਉਂ ਨਹੀਂ ਲੈ ਕੇ ਗਏ? ਜਦ ਕਿ ਕਾਨੂੰਨ ਇਹ ਆ ਵੀ ਜਦੋਂ ਬੰਦਾ ਤੁਸੀਂ ਹਿਰਾਸਤ 'ਚ ਲਿਆ, ਹਿਰਾਸਤ 'ਚ ਲਿਆ ਜਦੋਂ ਤੁਸੀਂ, ਬੰਦੇ ਦਾ ਮੈਡੀਕਲ ਤੁਰੰਤ ਹੋਣਾ ਚਾਹੀਦਾ ਹੈ। ਦੋ ਘੰਟੇ ਹੋ ਗਏ, ਹਾਲੇ ਵੀ ਕਹਿੰਦੇ ਸਾਨੂੰ ਲਿਖ ਕੇ ਦਊਗਾ। ਕੌਣ ਲਿਖ ਕੇ ਦਊਗਾ?
ਕੀ ਲੱਗਦਾ ਕੀ ਸੀ ਕੋਈ
ਕਾਰਨ ਕੀ ਹੈ, ਕਾਰਨ ਕੀ ਹੈ?
ਕਾਰਨ ਇਹ ਹੈ ਵੀ ਸ਼ਾਇਦ ਆਪਣੀ ਪਾਵਰ ਦਾ, ਕੋਈ ਪਾਵਰ ਦਾ ਗਲਤ ਇਸਤੇਮਾਲ ਕਰ ਰਿਹਾ ਕੋਈ ਬੰਦਾ ਇਹਨਾਂ ਨੂੰ, ਜਾਂ ਤਾਂ ਕੋਈ ਪ੍ਰੈਸ਼ਰਾਈਜ਼ ਕਰ ਰਿਹਾ ਕੋਈ ਵੀ ਮੈਡੀਕਲ ਨਹੀਂ ਕਰਾਉਣਾ। ਐਨ ਆਰ ਆਈ ਬੰਦਾ ਆ, ਆਸਟ੍ਰੇਲੀਆ ਤੋਂ ਕਹਿੰਦੇ ਆਇਆ ਹੋਇਆ, ਸ਼ਾਇਦ ਪ੍ਰੈਸ਼ਰਾਈਜ਼ ਕਰ ਰਹੇ ਨੇ ਉਹ ਕੋਈ ਨਾ ਕੋਈ ਲੀਡਰ ਦਾ ਜਾਂ ਕੋਈ, ਯਾਨੀ ਕਿ ਕੋਈ ਪਾਵਰ ਦਿਖਾ ਰਿਹਾ ਆਪਣੀ ਗਲਤ।
ਠੀਕ ਹੈ ਜੀ, ਠੀਕ ਹੈ।
ਡੈੱਡ ਬੋਡੀ ਇਸ ਵੇਲੇ ਕਿੱਥੇ ਹੈਗੀ?
ਮੋਰਚਰੀ ਦੇ ਵਿੱਚ ਹੈ।
ਪੰਜਾਬ ਰਜਿੰਦਰਾ ਹਸਪੀਟਲ?
ਹਾਂ ਜੀ, ਮੋਰਚਰੀ ਆ, ਉੱਥੋਂ ਡਿਕਲੇਅਰ ਹੋਇਆ ਰਜਿੰਦਰਾ ਚੋਂ ਵੀ ਡੈਥ ਹੋਈ।
ਤਿੰਨ ਬੰਦੇ।
ਅੱਜ ਸ਼ਾਮੀ ਸਾਨੂੰ ਇੰਟੀਮੇਸ਼ਨ ਮਿਲੀ ਸੀ ਵੀ ਭਾਦਸੋਂ ਰੋਡ ਤੇ ਐਕਸੀਡੈਂਟ ਹੋਇਆ ਜੀ, ਤੇ ਇਮੀਡੀਏਟ ਅਸੀਂ ਜਾ ਕੇ ਉੱਥੇ ਜੇ ਮੌਕੇ ਤੇ ਜਾ ਕੇ ਤੇ ਅ, ਸਥਿਤੀ ਦੇਖੀ ਜੀ। ਉੱਥੇ ਅ, ਮ, ਇੱਕ ਲੇਡੀਜ਼ ਦੀ ਡੈਥ ਹੋ ਗਈ ਸੀ ਜੀ ਤੇ ਦੋਵਾਂ ਦੇ ਹੋਰ ਦੋ ਹੋਰ ਲੜਕੇ ਇੰਜਰਡ ਹੋਏ ਨੇ ਜੀ।
ਜੀ।
ਹਾਂਜੀ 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 ਸੋ ਉਹਨਾਂ ਨੂੰ ਅਸੀਂ ਫਿਲਹਾਲ ਮੌਕੇ ਤੇ ਹਸਪੀਟਲ 'ਚ ਅਸੀਂ ਪਹੁੰਚਾਤਾ ਸੀ ਤੇ ਜੋ ਵਾਰਸ ਆਉਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਸਰ, ਤਕਰੀਬਨ ਕਿੰਨੇ ਬੰਦੇ ਸੀ ਜਿਹੜੇ ਇਸ ਦੁਰਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਮੌਤ ਹੋਈ ਹੈ, ਤੇ ਕਿੰਨੇ ਕਾਰ 'ਚ ਸਵਾਰ ਸੀ?
ਅ, ਅ, ਸਾਡੇ ਕੋਲੇ ਹੁਣ ਤੱਕ ਇੰਟੀਮੇਸ਼ਨ ਇਹ ਆਈ ਹੈ ਜੀ ਵੀ ਇੱਕ ਲੇਡੀ ਸੀ ਜਿਹਦੀ ਡੈਥ ਹੋ ਗਈ ਸੀ ਜੀ ਤੇ ਦੋ ਹੋਰ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਜੀ, ਇੰਜਰਡ ਹੋਏ ਨੇ ਜੀ।
ਤੇ ਕਾਰ 'ਚ ਕਿੰਨੇ ਬੰਦੇ ਸਵਾਰ ਸੀ?
ਇਹ ਤਾਂ ਫਿਰ ਹੁਣ ਬਾਅਦ ਚ ਪਤਾ ਲੱਗੂਗਾ ਸਾਨੂੰ, ਅਜੇ ਇੰਟੀਮੇਸ਼ਨ ਇਹੀ ਹੈ ਜੀ, ਤੇ ਜਦੋਂ ਇਹਨਾਂ ਦੇ ਵਾਰਸ ਕੋਈ ਸਾਡੇ ਕੋਲੇ ਪਹੁੰਚ ਹੋਈ ਇਸ ਮੁਤਾਬਕ ਜੋ
ਅਰੈਸਟ ਕਰਿਆ ਸਰ ਹੁਣ ਤੱਕ ਕਿਸੇ ਨੂੰ ਅਰੈਸਟ ਹੋਈ ਕਿਸੇ ਦੀ?
ਨਹੀਂ, ਬੰਦਾ ਸੀ ਉਹ ਅਹ, ਮੋ- ਗੱਡੀ ਵਾਲਾ ਸੀ ਜਿਹੜਾ, ਉਹ ਅਜੇ ਅਸੀਂ ਆਇਡੈਂਟੀਫਾਈ ਹੋ ਗਿਆ ਉਹ।
ਮੈਡੀਕਲ ਜਾਂਚ ਵਾਸਤੇ ਭੇਜਿਆ ਗਿਆ ਕੋਈ?
ਹਾਂਜੀ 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 ਅਸੀਂ ਕਰ ਰਹੇ ਹਾਂ, ਜੋ ਕੁਛ ਲੀਗਲ ਪ੍ਰੋਸੀਜਰ ਹੈ ਜਿਹੜਾ ਅਸੀਂ ਸਾਰਾ ਅਡਾਪਟ ਕਰ ਰਹੇ ਹਾਂ।
ਸਰ, ਪਰਿਵਾਰ ਮੈਂਬਰ ਕਹਿ ਰਹੇ ਨੇ ਕਿ ਬੰਦੇ ਤਿੰਨ ਸੀ ਪਰ ਬੰਦਾ ਹੁਣ ਤੱਕ ਇੱਕ ਕਾਬੂ ਆਇਆ।
ਐਕਸੀਡੈਂਟ ਦੇ ਵਿੱਚ ਤਾਂ ਚਾਹੇ ਜੋ ਮਰਜ਼ੀ ਹੋਣਾ, ਜਿਹੜਾ ਡਰਾਈਵਰ ਹੁੰਦਾ ਜੀ, ਐਜ ਪਰ ਲਾ ਅਸੀਂ ਚੱਲਾਂਗੇ ਜੀ, ਲਾ ਤੋਂ ਬਾਅਦ ਨਹੀਂ ਨਾ ਅਸੀਂ ਜਾ ਸਕਦੇ। ਜੋ ਕਾਨੂੰਨ ਹੋਊਗਾ ਉਹਦੇ ਮੁਤਾਬਕ ਹੀ ਅਸੀਂ ਪ੍ਰੋਸੀਡ ਕਰਾਂਗੇ।
ਸਰ, ਡੈੱਡ ਬੋਡੀ
ਹਸਪੀਟਲ 'ਚ ਰਖਾਈ ਜੀ, ਮੋਰਚਰੀ 'ਚ। ਰਜਿੰਦਰ।
ਲੇਡੀ ਦਾ ਕੀ ਨਾਮ ਸੀ ਤੇ ਕਿੰਨੀ ਕੁ ਉਮਰ ਦੀ ਲੇਡੀ ਸੀ?
ਲੇਡੀਜ਼ ਦੀ ਏਜ ਅਬਾਊਟ ਬਤਾਲੀ ਇਅਰਸ ਹੈ ਜੀ ਤੇ ਉਹਦਾ ਨਾਮ ਸੁਖਵਿੰਦਰ ਕੌਰ ਪਤਾ ਲੱਗਿਆ ਜੀ।
ਅਹ ਕਿੱਥੋਂ ਦੀ ਰਹਿਣ ਵਾਲੀ ਸੀ?
ਇਹ ਹਿਰਦਾਪੁਰ ਪਿੰਡ ਹੈ ਜੀ, ਸਾਡੇ ਏਰੀਆ 'ਚ ਪੈਂਦਾ।
ਤੇ ਜਿਹੜਾ ਇਹ ਕਾਰ ਸਵਾਰ ਸੀ, ਇਹ ਕਿੱਥੋਂ ਦਾ ਰਹਿਣ ਵਾਲਾ?
ਸੌਰੀ।
ਸਰ, ਮੁੰਡੇ ਕਿੱਥੋਂ ਦੇ, ਕਿਹੜੇ ਪਿੰਡ ਦੇ ਰਹਿਣ ਵਾਲੇ ਨੇ, ਕੋਈ ਪਤਾ ਲੱਗੇ?
ਜਿਹੜੇ ਇਨ- ਜਿਹੜੇ ਇੰਜਰਡ ਨੇ ਜੀ, ਉਹਨਾਂ ਦੀ ਅਜੇ ਪੂਰੀ ਡਿਟੇਲ ਚ ਨਹੀਂ ਜੀ, ਅਜੇ ਉਹ ਕਰ ਰਿਹਾ ਜੀ।
ਇੰਜਰਡ ਜਿਹੜਾ ਕਾਰ ਸਵਾਰ ਸੀਗਾ?
ਉਹ ਇਹ ਸਿੰਬੜੋ ਪਿੰਡ ਪੈਂਦਾ ਜੀ, ਉੱਥੋਂ ਦਾ ਜੀ, ਰਣਜੀਤ ਸਿੰਘ।
ਕਿੰਨੀ ਏਜ ਆ ਮੁੰਡੇ ਦੀ, ਕੋਈ ਆਈਡੀਆ?
ਯੰਗ ਹੀ ਹੈ ਜੀ, ਤਾਂ ਦੱਸ ਦਿਓ।
ਸਰ, ਜਿਹੜਾ ਫੜਿਆ ਕਿ ਜਿਹੜਾ ਫੜਿਆ ਉਹ ਡਰਿੰਕ ਕੀਤੀ ਹੋਈ ਹੈ, ਕਿਸ ਤਰ੍ਹਾਂ ਹੈ?
N R I ਹੋਣ ਦੀ ਗੱਲ ਆ ਰਹੀ ਹੈ ਸਰ ਸਾਹਮਣੇ।
ਉਹ ਸਰ ਮੈਡੀਕਲ ਕਰਾਉਣ ਗਏ ਜੀ, ਉਸ ਤੋਂ ਬਾਅਦ ਪੁਸ਼ਟੀ ਹੋਊਗੀ ਜੀ ਜੀ ਮੈਡੀਕਲ ਤੋਂ ਬਾਅਦ।
ਐਨ ਆਰ I ਦਾ ਜ਼ਿਕਰ ਆ ਰਿਹਾ, ਮੁੰਡਾ ਐਨ ਆਰ I, ਕੁਛ ਕੋਈ ਗੱਲ ਸਾਹਮਣੇ ਆਈ ਹੈ ਸਰ ਹਾਲੇ ਤੱਕ ਕੋਈ?
ਇਹ ਤਾਂ ਸਰ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਆਊਗੀ ਜੀ, ਅਸੀਂ ਕਲੀਅਰ ਕਰ ਦੇਵਾਂਗੇ।
ਠੀਕ ਹੈ।
Thank you.